ਸਾਬਕਾ DIG Harcharan Singh Bhullar ਦਾ ਮਾਮਲਾ ਇੱਕ ਵਾਰ ਫੇਰ ਸੁਰਖੀਆਂ ਵਿੱਚ ਹੈ। ਭੁੱਲਰ ਨੇ ਆਪਣੀ ਗ੍ਰਿਫਤਾਰੀ ਦੇ ਖਿਲਾਫ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ ਅਤੇ ਕਿਹਾ ਹੈ ਕਿ ਮੇਰੀ ਗ੍ਰਿਫਤਾਰੀ ਪੂਰੀ ਤਰ੍ਹਾਂ ਗਲਤ ਹੈ। ਭੁੱਲਰ ਦਾ ਕਹਿਣਾ ਹੈ ਕਿ CBI ਨੇ ਉਹਨਾਂ ਤੇ ਜੋ ਐਕਸ਼ਨ ਲਿਆ, ਉਹ ਰੂਲਸ ਦੇ ਖਿਲਾਫ ਹੈ। ਉਹ ਕਹਿੰਦੇ ਹਨ ਕਿ ਪੰਜਾਬ ਵਿੱਚ ਕਿਸੇ ਪੁਲਿਸ ਅਫਸਰ ਤੇ ਕਾਰਵਾਈ ਕਰਨ ਤੋਂ ਪਹਿਲਾਂ CBI ਲਈ ਪੰਜਾਬ ਗਵਰਨਮੈਂਟ ਤੋਂ ਪਰਮਿਸ਼ਨ ਲੈਣਾ ਜ਼ਰੂਰੀ ਹੁੰਦਾ ਹੈ, ਜੋ ਕਿ DSPE act 1946 ਵਿੱਚ ਸਾਫ਼-ਸਾਫ਼ ਲਿਖਿਆ ਹੈ। ਅਤੇ ਗੱਲ ਇੱਥੇ ਖਤਮ ਨਹੀਂ ਹੁੰਦੀ। ਭੁੱਲਰ ਨੇ ਕੋਰਟ ਨੂੰ ਇਹ ਵੀ ਦੱਸਿਆ ਕਿ ਪੰਜਾਬ VigilanceBureau ਨੇ ਵੀ ਇਸੇ ਮਾਮਲੇ ਵਿੱਚ FIR ਦਰਜ ਕੀਤੀ ਸੀ ਅਤੇ CBI ਦੀ FIR ਅਤੇ ਵਿਜੀਲੈਂਸ ਦੀ FIR ਵਿੱਚ ਸਿਰਫ ਅੱਧੇ ਘੰਟੇ ਦਾ ਫਰਕ ਸੀ। ਇਹਨਾਂ ਦੋਵਾਂ ਏਜੰਸੀਜ਼ ਨੇ ਲਗਭਗ ਇੱਕੋ ਹੀ ਵੇਲੇ ਕੇਸ ਦਰਜ ਕਰ ਦਿੱਤਾ, ਜਿਸ ਨਾਲ ਪੂਰਾ ਮਾਮਲਾ ਹੋਰ ਵੀ ਸਸਪੀਸ਼ੀਅਸ ਹੋ ਗਿਆ। ਹੁਣ ਗੱਲ ਕਰਦੇ ਹਾਂ ਉਸ ਦਿਨ ਦੀ, 16 ਅਕਤੂਬਰ 2025, ਜਦੋਂ CBI ਨੇ DIG Bhullar ਨੂੰ ਇੱਕ ਆਇਰਨ ਟਰੇਡਰ ਤੋਂ 8 ਲੱਖ ਦੀ ਰਿਸ਼ਵਤ ਮੰਗਣ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ ਸੀ। ਗ੍ਰਿਫਤਾਰੀ ਤੋਂ ਬਾਅਦ ਜਦੋਂ CBI ਨੇ ਉਹਨਾਂ ਦੇ ਘਰ ਅਤੇ ਠਿਕਾਣਿਆਂ ਤੇ ਰੇਡਸ ਕੀਤੀਆਂ, ਤਾਂ ਜੋ ਕੁਝ ਮਿਲਿਆ ਉਸਨੇ ਸਭ ਨੂੰ ਹੈਰਾਨ ਕਰ ਦਿੱਤਾ। CBI ਦੀ ਛਾਪੇਮਾਰੀ 'ਚ ਮਿਲਿਆ ਲਗਭਗ 7.36 ਕਰੋੜ ਕੈਸ਼, 2.32 ਕਰੋੜ ਦੇ ਗੋਲਡ ਤੇ ਗਹਿਣੇ, 26 ਲਗਜ਼ਰੀ ਘੜੀਆਂ, ਦੋ ਹਾਈ ਐਂਡ ਕਾਰਾਂ ਅਤੇ 50 ਤੋਂ ਵੱਧ ਜਾਇਦਾਦਾਂ ਦੇ ਪ੍ਰਾਪਰਟੀ ਡਾਕੂਮੈਂਟਸ। ਇਹ ਬਰਾਮਦਗੀ ਇੰਨੀ ਵੱਡੀ ਸੀ ਕਿ ਪੂਰੇ ਪੰਜਾਬ ਵਿੱਚ ਇਸ ਦੀ ਚਰਚਾ ਹੋਣ ਲੱਗ ਪਈ। ਇਸ ਤੋਂ ਬਾਅਦ CBI ਨੇ ਉਹਨਾਂ ਤੇ ਇੱਕ ਹੋਰ ਕੇਸ ਦਰਜ ਕੀਤਾ, ਡਿਸਪ੍ਰੋਪੋਰਸ਼ਨੇਟ ਐਸੈਟਸ ਕੇਸ, ਯਾਨੀ ਆਮਦਨੀ ਤੋਂ ਵੱਧ ਜਾਇਦਾਦ। ਪੰਜਾਬ VigilanceBureau ਨੇ ਵੀ ਇਹੋ ਜਿਹਾ ਕੇਸ ਦਰਜ ਕੀਤਾ ਸੀ, ਪਰ ਕੋਰਟ ਨੇ ਵਿਜੀਲੈਂਸ ਦੀ FIR ਨੂੰ ਜਲਦਬਾਜ਼ੀ 'ਚ ਲਿਖੀ ਹੋਈ ਕਹਿ ਦਿੱਤਾ, ਕਿਉਂਕਿ 30 ਸਾਲ ਦੀ ਸੇਵਾ ਦੇ ਜਾਇਦਾਦ ਦੇ ਹਿਸਾਬ ਨੂੰ 30 ਮਿੰਟ 'ਚ ਤਿਆਰ ਕਰਨਾ ਪੋਸੀਬਲ ਨਹੀਂ ਸੀ। ਇਸ ਦੌਰਾਨ ਪੰਜਾਬ ਗਵਰਨਮੈਂਟ ਨੇ ਵੀ ਕਾਰਵਾਈ ਕੀਤੀ। 19 ਅਕਤੂਬਰ ਨੂੰ DIG Bhullar ਨੂੰ ਸਸਪੈਂਡ ਕਰ ਦਿੱਤਾ ਗਿਆ ਅਤੇ ਨਵੰਬਰ 2025 ਵਿੱਚ ਉਹਨਾਂ ਨੂੰ ਕੋਰਟ ਨੇ CBI custody ਵਿੱਚ ਭੇਜ ਦਿੱਤਾ। ਪੁੱਛਗਿੱਛ ਹਲੇ ਵੀ ਜਾਰੀ ਹੈ ਅਤੇ ਕਈ ਐਂਗਲਸ ਅਜੇ ਵੀ ਸਾਹਮਣੇ ਆਉਣੇ ਬਾਕੀ ਹਨ। ਹੁਣ ਮਾਮਲਾ ਹਾਈ ਕੋਰਟ ਵਿੱਚ ਹੈ, ਜਿੱਥੇ ਇਹ ਫੈਸਲਾ ਹੋਣਾ ਹੈ ਕਿ CBI ਦਾ ਐਕਸ਼ਨ ਸਹੀ ਸੀ ਜਾਂ ਨਹੀਂ ਅਤੇ ਕੀ ਵਾਕਈ ਬਿਨਾਂ ਪੰਜਾਬ ਗਵਰਨਮੈਂਟ ਦੀ ਪਰਮਿਸ਼ਨ CBI ਕੰਮ ਕਰ ਸਕਦੀ ਸੀ। ਇਹ ਕੇਸ ਇਸ ਲਈ ਵੀ ਵੱਡਾ ਹੈ ਕਿਉਂਕਿ ਇੱਕ ਸੀਨੀਅਰ ਪੁਲਿਸ ਅਫਸਰ ਦਾ ਮਾਮਲਾ ਹੈ, ਦੋ ਜਾਂਚ ਏਜੰਸੀਜ਼ ਦੇ ਵਿਚਕਾਰ ਜੁਰਿਸਡਿਕਸ਼ਨ ਦਾ ਟਕਰਾਵ ਅਤੇ ਕਰੋੜਾਂ ਦੀ ਬਰਾਮਦਗੀ, ਇਹ ਸਾਰੇ ਮੁੱਦੇ ਇਕੱਠੇ ਜੁੜੇ ਹੋਏ ਹਨ। ਇਸ ਮਾਮਲੇ ਦੀ ਅਗਲੀ ਸੁਣਵਾਈ ਤੇ ਸਭ ਦੀ ਨਜ਼ਰ ਟਿਕੀ ਹੋਈ ਹੈ।